ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ Master Saleem ਦੇ ਘਰ ਦੇ ਬਾਹਰ, ਜਿੱਥੇ ਦੱਸ ਦਈਏ ਕਿ ਅੱਜ ਉਹਨਾਂ ਦੇ ਜੋ ਪਿਤਾ ਜੀ ਸੀ, ਉਹਨਾਂ ਨੂੰ ਸਪੁਰਦ ਖਾਕ ਕੀਤਾ ਗਿਆ। ਵੱਡੀ ਵੱਡੀ ਸ਼ਖਸੀਅਤਾਂ ਇੱਥੇ ਪਹੁੰਚੇ, ਜੀ ਖਾਨ ਵੀ ਪਹੁੰਚੇ, ਜਿਨ੍ਹਾਂ ਨੇ ਕਿਹਾ ਕਿ ਜੋ ਤੁਹਾਨੂੰ ਸਿਖਾਉਣ ਵਾਲੇ ਹੁੰਦੇ ਨੇ, ਤੁਹਾਡੇ ਗੁਰੂ ਹੁੰਦੇ ਨੇ, ਉਹ ਇੱਕ ਸਿਰਫ ਤੁਹਾਡੇ ਗੁਰੂ ਹੀ ਨਹੀਂ, ਆਪਣੇ ਮੂੰਹ ਤੋਂ ਰੋਟੀ ਦੇਣ ਵਾਲੇ, ਜੋ ਕਿ ਇੱਕ ਤੁਹਾਡੇ ਵਧੀਆ ਚੰਗਾ ਸੋਚਣ ਵਾਲੇ ਹੁੰਦੇ ਨੇ। ਪਿੱਛੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਜਿੱਥੇ ਵੱਡੀ ਵੱਡੀ ਸ਼ਖਸੀਅਤਾਂ ਪਹੁੰਚੇ ਨੇ ਉਹਨਾਂ ਨੂੰ ਅੰਤਿਮ ਵਿਦਾਈ ਦੇਣ ਦੇ ਲਈ। Master Saleem ਦੀ ਅੱਖਾਂ 'ਚ ਜੋ ਕੀ ਹੈ ਕਾਫੀ ਹੰਝੂ ਦਿਖੇ ਨੇ। ਹਰ ਅੱਖ ਨਮ ਹੈ, ਕਿਉਂਕਿ ਦੱਸ ਦਈਏ ਕਿ Master Saleem ਦੇ ਜੋ ਪਿਤਾ ਜੀ ਸੀ, ਉਹਨਾਂ ਦੇ ਵੱਲੋਂ ਕਾਫੀ ਵੱਡੇ ਵੱਡੇ ਲੋਕਾਂ ਨੂੰ ਜੋ ਕੀ ਹੈ ਸਿੱਖਿਆ ਦਿੱਤੀ ਗਈ ਮਿਊਜ਼ਿਕ ਦੀ। ਤੇ ਅੱਜ ਇੱਥੇ ਜਿੰਨੀ ਵੀ ਸ਼ਖਸੀਅਤਾਂ ਪਹੁੰਚੀ, ਅਫਸਾਨਾ ਖਾਨ, ਹੋਰ ਵੱਡੇ ਜੋ ਚਿਹਰੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਅੱਜ ਭਰੀ ਅੱਖਾਂ ਦੇ ਨਾਲ ਉਹਨਾਂ ਨੂੰ ਜੋ ਕੀ ਹੈ ਅੰਤਿਮ ਵਿਦਾਈ ਦਿੱਤੀ ਗਈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਉਹਨਾਂ ਦਾ ਜੋ ਕੀ ਹੈ ਦੇਹਾਂਤ ਹੋ ਗਿਆ ਸੀ ਤੇ ਅੱਜ ਉਹਨਾਂ ਨੂੰ ਜੋ ਕੀ ਹੈ ਸਪੁਰਦੇ ਖਾਕ ਕੀਤਾ ਗਿਆ ਹੈ। ਸਮੇਂ ਸਿਰ ਜੋ ਕੀ ਹੈ ਵੱਡੀ ਵੱਡੀ ਸ਼ਖਸੀਅਤਾਂ ਪਹੁੰਚ ਰਹੀਆਂ ਨੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਅਫਸਾਨਾ ਖਾਨ ਵੀ ਪਹੁੰਚੇ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਸੁਰਾਂ ਦਾ ਖਜ਼ਾਨਾ, ਇੱਕ ਸੁਰਾਂ ਦਾ ਖਜ਼ਾਨਾ ਵੀ, ਤਹਿਜ਼ੀਬ ਦਾ ਖਜ਼ਾਨਾ ਵੀ ਰਹੇ ਨੇ।
ਜੀ ਬਿਲਕੁਲ, ਅਫਸਾਨਾ ਖਾਨ ਵੀ ਇੱਥੇ ਪਹੁੰਚੇ ਸਨ, ਜਿਨ੍ਹਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਤਾਂ ਕੀਤੀ ਗਈ, ਪਰ ਉਹਨਾਂ ਨੇ ਇਸ ਵੇਲੇ ਕੁਝ ਵੀ ਬੋਲਣ ਤੋਂ ਜੋ ਕੀ ਹੈ ਗੁਰੇਜ਼ ਕੀਤਾ। ਉਹਨਾਂ ਨੇ ਕੁਝ ਵੀ ਕਹਿਣ ਤੋਂ ਇਨਕਾਰ ਕੀਤਾ। ਪਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਦੱਸ ਦਈਏ ਕਿ ਹੋਰ ਵੀ ਸ਼ਖਸੀਅਤਾਂ ਪਹੁੰਚੀਆਂ ਨੇ। ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਸਿਆਸੀ ਜੋ ਲੋਕ ਸਨ, ਉਹ ਵੀ ਇੱਥੇ ਪਹੁੰਚੇ ਸਨ ਤੇ ਉਹਨਾਂ ਦੇ ਵੱਲੋਂ ਅੱਜ ਜੋ ਕੀ ਹੈ Master Saleem ਦੇ ਪਿਤਾ ਜੀ ਨੂੰ ਅੰਤਿਮ ਵਿਦਾਈ ਦਿੱਤੀ ਗਈ ਤੇ ਹਰ ਅੱਖ ਅੱਜ ਜੋ ਕੀ ਹੈ ਨਮ ਹੈ, ਕਿਉਂਕਿ ਜੋ ਇੰਨੀ ਵੱਡੀ ਸ਼ਖਸੀਅਤ ਦਾ ਜਾਣਾ ਮਿਊਜ਼ਿਕ ਇੰਡਸਟਰੀ ਤੋਂ ਕਾਫੀ ਹੀ ਬੇਹੱਦ ਹੀ ਦੁਖਦਾਈ ਪੂਰਨ ਹੈ। ਕੈਮਰਾਮੈਨ ਵਿਪਨ ਦੇ ਨਾਲ ਦੈਨਿਕ ਸਵੇਰਾ ਤੋਂ ਸਮ੍ਰਿਤੀ ਤਿਵਾਰੀ ਦੀ ਰਿਪੋਰਟ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ Master Saleem ਦੇ ਘਰ ਦੇ ਬਾਹਰ, ਜਿੱਥੇ ਦੱਸ ਦਈਏ ਕਿ ਅੱਜ ਉਹਨਾਂ ਦੇ ਜੋ ਪਿਤਾ ਜੀ ਸੀ, ਉਹਨਾਂ ਨੂੰ ਸਪੁਰਦੇ ਖਾਕ ਕੀਤਾ ਗਿਆ। ਵੱਡੀ ਵੱਡੀ ਸ਼ਖਸੀਅਤਾਂ ਇੱਥੇ ਪਹੁੰਚੇ, ਜੀ ਖਾਨ ਵੀ ਪਹੁੰਚੇ, ਜਿਨ੍ਹਾਂ ਨੇ ਕਿਹਾ ਕਿ ਜੋ ਤੁਹਾਨੂੰ ਸਿਖਾਉਣ ਵਾਲੇ ਹੁੰਦੇ ਨੇ, ਤੁਹਾਡੇ ਗੁਰੂ ਹੁੰਦੇ ਨੇ, ਉਹ ਇੱਕ ਸਿਰਫ ਤੁਹਾਡੇ ਗੁਰੂ ਹੀ ਨਹੀਂ, ਆਪਣੇ ਮੂੰਹ ਤੋਂ ਰੋਟੀ ਦੇਣ ਵਾਲੇ, ਜੋ ਕਿ ਇੱਕ ਤੁਹਾਡੇ ਵਧੀਆ ਚੰਗਾ ਸੋਚਣ ਵਾਲੇ ਹੁੰਦੇ ਨੇ। ਪਿੱਛੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਜਿੱਥੇ ਵੱਡੀ ਵੱਡੀ ਸ਼ਖਸੀਅਤਾਂ ਪਹੁੰਚੇ ਨੇ ਉਹਨਾਂ ਨੂੰ ਅੰਤਿਮ ਵਿਦਾਈ ਦੇਣ ਦੇ ਲਈ। Master Saleem ਦੀ ਅੱਖਾਂ 'ਚ ਜੋ ਕੀ ਹੈ ਕਾਫੀ ਹੰਝੂ ਦਿਖੇ ਨੇ। ਹਰ ਅੱਖ ਨਮ ਹੈ, ਕਿਉਂਕਿ ਦੱਸ ਦਈਏ ਕਿ Master Saleem ਦੇ ਜੋ ਪਿਤਾ ਜੀ ਸੀ, ਉਹਨਾਂ ਦੇ ਵੱਲੋਂ ਕਾਫੀ ਵੱਡੇ ਵੱਡੇ ਲੋਕਾਂ ਨੂੰ ਜੋ ਕੀ ਹੈ ਸਿੱਖਿਆ ਦਿੱਤੀ ਗਈ ਮਿਊਜ਼ਿਕ ਦੀ ਤੇ ਅੱਜ ਇੱਥੇ ਜਿੰਨੀ ਵੀ ਸ਼ਖਸੀਅਤਾਂ ਪਹੁੰਚੀ, ਅਫਸਾਨਾ ਖਾਨ, ਹੋਰ ਵੱਡੇ ਜੋ ਚਿਹਰੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਅੱਜ ਭਰੀ ਅੱਖਾਂ ਦੇ ਨਾਲ ਉਹਨਾਂ ਨੂੰ ਜੋ ਕੀ ਹੈ ਅੰਤਿਮ ਵਿਦਾਈ ਦਿੱਤੀ ਗਈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਉਹਨਾਂ ਦਾ ਜੋ ਕੀ ਹੈ ਦੇਹਾਂਤ ਹੋ ਗਿਆ ਸੀ ਤੇ ਅੱਜ ਉਹਨਾਂ ਨੂੰ ਜੋ ਕੀ ਹੈ ਸਪੁਰਦੇ ਖਾਕ ਕੀਤਾ ਗਿਆ ਹੈ। ਸਮੇਂ ਸਿਰ ਜੋ ਕੀ ਹੈ ਵੱਡੀ ਵੱਡੀ ਸ਼ਖਸੀਅਤਾਂ ਪਹੁੰਚ ਰਹੀਆਂ ਨੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਅਫਸਾਨਾ ਖਾਨ ਵੀ ਪਹੁੰਚੇ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਸੁਰਾਂ ਦਾ ਖਜ਼ਾਨਾ ਹੈ, ਇੱਕ ਸੁਰਾਂ ਦਾ ਖਜ਼ਾਨਾ ਵੀ, ਤਹਿਜ਼ੀਬ ਦਾ ਖਜ਼ਾਨਾ ਵੀ ਰਹੇ ਨੇ।
ਜੀ ਬਿਲਕੁਲ, ਅਫਸਾਨਾ ਖਾਨ ਵੀ ਇੱਥੇ ਪਹੁੰਚੇ ਸਨ, ਜਿਨ੍ਹਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਤਾਂ ਕੀਤੀ ਗਈ, ਪਰ ਉਹਨਾਂ ਨੇ ਇਸ ਵੇਲੇ ਕੁਝ ਵੀ ਬੋਲਣ ਤੋਂ ਜੋ ਕੀ ਹੈ ਗੁਰੇਜ਼ ਕੀਤਾ। ਉਹਨਾਂ ਨੇ ਕੁਝ ਵੀ ਕਹਿਣ ਤੋਂ ਇਨਕਾਰ ਕੀਤਾ। ਪਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਦੱਸ ਦਈਏ ਕਿ ਹੋਰ ਵੀ ਸ਼ਖਸੀਅਤਾਂ ਪਹੁੰਚੀਆਂ ਨੇ। ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਸਿਆਸੀ ਜੋ ਲੋਕ ਸਨ, ਉਹ ਵੀ ਇੱਥੇ ਪਹੁੰਚੇ ਸਨ ਤੇ ਉਹਨਾਂ ਦੇ ਵੱਲੋਂ ਅੱਜ ਜੋ ਕੀ ਹੈ Master Saleem ਦੇ ਪਿਤਾ ਜੀ ਨੂੰ ਅੰਤਿਮ ਵਿਦਾਈ ਦਿੱਤੀ ਗਈ ਤੇ ਹਰ ਅੱਖ ਅੱਜ ਜੋ ਕੀ ਹੈ ਨਮ ਹੈ, ਕਿਉਂਕਿ ਜੋ ਇੰਨੀ ਵੱਡੀ ਸ਼ਖਸੀਅਤ ਦਾ ਜਾਣਾ ਮਿਊਜ਼ਿਕ ਇੰਡਸਟਰੀ ਤੋਂ ਕਾਫੀ ਹੀ ਬੇਹੱਦ ਹੀ ਦੁਖਦਾਈ ਪੂਰਨ ਹੈ। ਕੈਮਰਾਮੈਨ ਵਿਪਨ ਦੇ ਨਾਲ ਦੈਨਿਕ ਸਵੇਰਾ ਤੋਂ ਸਮ੍ਰਿਤੀ ਤਿਵਾਰੀ ਦੀ ਰਿਪੋਰਟ।